ਲਓ ਜੀ, ਟਿੱਪਰ ਵੀ ਆ ਗਿਆ। ਲਓ ਜੀ, ਦੂਜਾ ਦਿਨ ਚੱਲ ਪਿਆ ਆਪਣਾ। ਲਓ ਜੀ, ਪਹਿਲਾ ਗੇੜਾ ਪਹੁੰਚ ਗਏ। ਭੁੱਬਲ ਬਣ ਗਈ ਲੀਹ ਦੇ ਵਿੱਚ ਜਮਾਂ ਹੀ। ਚੱਲ ਚੱਲ ਕੇ ਦੇਖ ਲਓ, ਲੇਜ਼ਰ ਲੱਗਿਆ ਹੋਇਆ, ਲੀਹ ਕਿੰਨੀ ਬਹਿ ਗਈ। ਅੱਜ ਮਾਲ ਵੀ ਮਗਰ ਵੀ ਬਹੁਤ ਜ਼ਿਆਦੇ ਆ, ਮੂਹਰੇ ਵੀ, ਵਿਚਾਲੇ ਵੀ ਡੀਸੀ ਆ। ਸਾਰੀਆਂ ਕੱਲ੍ਹ ਦੀਆਂ ਟਰਾਲੀਆਂ ਨਾਲੋਂ ਮਾਲ ਐਤਕੀ ਇਹ ਚ ਜਿੰਨੇ ਗੇੜੇ ਕੱਲ੍ਹ ਆ ਟਰੈਕਟਰ ਨਾਲ ਲੱਗੇ ਜਾਣੀ, ਇਹ ਚ ਆ ਪਹਿਲਾ ਗੇੜਾ ਹੀ ਬਹੁਤ ਠੋਕ ਕੇ ਪਾਤਾ ਬੰਦੇ ਨੂੰ। ਇਹਨੂੰ ਕੱਲ੍ਹ ਵਾਲੀ ਮਸ਼ੀਨ ਤਾਂ ਚੱਲ ਦੂਏ ਲੋਡ ਦੀ, ਅੱਜ ਵਾਲੀ ਘੰਟੇ ਦੇ ਹਿਸਾਬ ਨਾਲ ਉਹਨੂੰ ਕੋਈ ਕਾਹਲੀ ਨਹੀਂ। ਹੁਣ ਪਾਉ ਮਾਲ ਠੋਕ ਠੋਕ ਕੇ ਸਾਰੀਆਂ ਟਰਾਲੀਆਂ 'ਚ। ਚੱਲ ਚੱਲ ਮਾਰ ਹਿੰਮਤ। ਲਓ ਜੀ, ਇੱਕੋ ਦਾ ਇੱਥੇ ਪਤਾ ਲੱਗਦਾ, ਲੈ ਦੇਖਿਓ, ਲੈ ਬਹਿ ਗਿਆ ਆ। ਇੱਕੋ ਦੱਬਦਾ, ਹੁਣ ਦੱਬੂ ਸਟੈਂਡਰਡ ਚੱਕ। ਜਿਹੜੇ ਕਹਿੰਦੇ ਆ ਭੈਣ ਚੋ ਵੀ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ, ਲੈ। ਲਓ ਜੀ, ਮਾਲ ਪੂਰਾ ਡੱਕ ਕੇ ਬਹਿ ਰਿਹਾ। ਰੋਟੀ ਦਾ ਟਾਈਮ ਹੋ ਗਿਆ। ਇੱਕ ਉਹ ਖੜੀ ਆ ਮੈਸੀ ਵਾਲੀ, ਆਉਂਦੀ ਹੋਊ ਇੱਥੇ ਕਿਤੇ ਕੁ। ਆਹ ਉਹਦੇ ਲਿਫਟ ਚੱਕ ਹੁੰਦੀ ਉਹਦੀ। ਇਹ ਕਿੱਥੇ ਆ? ਮੈਨੂੰ ਤਾਂ ਹੁਣ ਦਿਖਣੋਂ ਹੀ ਹਟ ਗਿਆ। ਆਹ ਉਹਦੇ ਮੈਂ ਤੂੰ ਕਿੱਡਾ ਜ਼ੂਮ ਤਕੜਾ ਓਏ। ਉਹ ਉਹਦੇ ਲਿਫਟ ਚੱਕਦਾ ਦੇਖ ਲਓ। ਆਹ ਤਾਂ ਬਹੁਤ ਕਿਲੋਮੀਟਰ ਮਾਰਤੀ ਓਏ।
ਦੇਖ ਲਓ ਕਿੱਥੋਂ ਤੱਕ ਚੱਕਦੇ ਆਉਂਦੇ ਆ ਕੱਲ ਦੇ। ਸੜਕ ਨਾਲੋਂ ਹਾਂ ਬੰਦੇ ਬੰਦੇ ਜਿੰਨਾ ਪੰਜ ਛੇ ਫੁੱਟ ਡੂੰਘਾ ਟੋਆ। ਲਓ ਜੀ, ਟੀਸੀ ਕੱਢੀ ਹੋਈ ਆ ਜਮਾਂ ਹੀ ਜਿਵੇਂ ਰੇਤੇ ਦੀ ਹੁੰਦੀ ਆ। ਦੱਸਦੀ ਆ ਟਰਾਲੀ ਟਰੈਕਟਰ ਨੂੰ ਵੀ ਹਾਂ ਹੈਗੀ ਆ ਵਿੱਚ। ਹਾਂ, ਐਂ ਤਾਂ ਐਂ ਤਾਂ ਬਣਦਾ ਜਹਾਜ਼ ਨਾਲ ਇੱਕੋ ਮੋੜ 'ਚ। ਹੁਣ ਇੱਕ ਟਰਾਲੀ ਰਹਿ ਗਈ ਉਰੇ, ਫਿਰ ਜਾਂਦੇ ਆ ਪਿੰਡ ਦੇ ਅੰਦਰ ਰੇਹ ਚੱਕਣ। ਪਿੰਡ ਦੇ ਅੰਦਰੋਂ ਵੀ ਚੱਕ ਦੇਣਾ ਸਾਰਾ। ਕੱਲ ਦੀ ਵੀ ਲੱਗੂ ਮੈਨੂੰ ਲੱਗਦਾ ਦਿਹਾੜੀ। ਮਾਲ ਤਾਂ ਇਹਨਾਂ 'ਚ ਵੀ ਚੰਗਾ ਪੈ ਰਿਹਾ, ਚਾਹੇ ਬੈੱਡ ਲੱਗਿਆ ਪੱਲੜ ਨਹੀਂ ਹੈਗੇ।
ਬਲੌਗ ਬਹੁਤ ਇਕੱਠੇ ਹੋਏ ਪਏ ਨੇ ਤੇ ਕਣਕ ਵੱਢਦੇ ਸੀਜ਼ਨ ਵਾਲੇ ਪਾਉਣੇ ਸ਼ੁਰੂ ਕਰਨੇ ਆ, ਉਹ ਨਹੀਂ ਪਾ ਹੁੰਦੇ। ਉਹਨਾਂ ਨੂੰ ਉੱਧਰ ਲੇਜ਼ਰ ਵਾਲੇ ਇਕੱਠੇ ਹੋਈ ਜਾਂਦੇ ਆ, ਮੁੜ ਕੇ ਹੁਣ ਰਿਓ ਵਾਲੇ। ਲਓ ਜੀ, ਚਾਰ ਕਿੱਲਿਆਂ ਚ ਪੌਣੇ ਚਾਰ ਕੁ ਦਾ ਹੈਗਾ। ਹਾਂ ਜੀ, ਚਾਰ ਕਿੱਲੇ ਖਣੀ ਪੌਣੇ ਚਾਰ ਨੇ ਉਹ ਟੱਕ ਮਿਣਦਾ ਮੈਂ ਹੁਣ ਐਪ ਤੋਂ ਦੇਖਦਾ ਆ। ਮੁੜ ਕੇ ਛੇ ਵਿੱਘੇ ਥਾਂ ਆ ਰਹਿ ਗਿਆ ਨੀਚੇ ਸੱਤ ਤੇ ਆ ਰਹਿ ਗਿਆ। ਕੁੱਲ ਸੀਗੇ ਸੱਤ ਕੁ ਕਿੱਲੇ ਪਾਉਣ ਵਾਲੇ ਤੇ ਬਾਕੀ ਆਹ ਵਾ ਵਾਹ ਕੇ ਕਰ ਦਾਂਗੇ, ਇਹਦੇ ਨਾਲ ਨਾਲ ਢੇਰੀਆਂ ਲਾਈ ਜਾਣੀਆਂ ਨੇ। ਬਾਅਦ ਚੋਂ ਆਹ ਚਾਰ ਕਿੱਲਿਆਂ 'ਚ ਖਿੱਚ ਦਾਂਗੇ, ਮੁੜ ਕੇ ਪਰੇ ਵਾਲੇ ਦਿਨ ਤਾਂ ਰਹਿਣ ਦਾਂਗੇ, ਦੇਖਦੇ ਆ ਉਹਨਾਂ ਦਾ ਕੀ ਬਣਦਾ। ਲੋ ਜੀ, ਸਵਰਾਜ ਤੇ ਹਾਲੈਂਡ ਦੀ ਮਾਰਿਆ ਸੀ ਸੈਲਫ, ਮੈਸੀ ਦੀ ਅੱਜ ਲੋੜ ਨਹੀਂ, ਮੈਂ ਚੱਲ ਛੱਡ ਆਵੇਂ। ਇਹ ਟਰਾਲੀ ਵੱਡੀ ਆ ਥੋੜੀ ਜਿਹੀ, ਅੰਦਰ ਨਹੀਂ ਵਾੜਦੇ, ਉਹ ਵੀ ਅੰਦਰ ਹੁਣ ਮੁੜ ਕੇ ਜਗ੍ਹਾ ਦੀ ਸ਼ਾਰਟੇਜ ਹੋ ਜਾਂਦੀ ਤੇ ਕਿੱਧਰ ਨੂੰ ਲਈ ਜਾਂਦਾ ਮਾਈਆ ਵਾ। ਬਾਈ ਦੋ ਤਰੀਕ, ਟਾਈਮ ਗਿਆਰਾਂ ਵੱਜ ਗਏ, ਪਹਿਲੀ ਟਰਾਲੀ। ਲਓ ਜੀ ਬੈਲੀ, ਉਹ ਬੈਲੀ ਉਹ ਟੀਸੀ ਕੱਢੀ ਪਈ ਆ ਜਮਾਂ ਹੀ ਐਤਕੀ ਤਾਂ ਰੇਤੇ ਵਾਲੀ ਵਾਂਗੂ। ਜੇਸੀਬੀ ਵਾਲਾ ਵੀ ਭੇਤ ਖਾ ਗਿਆ ਵੀ ਇਹ ਰੋਕਦੇ ਹੈ ਨਹੀਂ, ਵੀ ਨੱਪੇ ਚੱਲ, ਇਹ ਟੀਸੀ ਕੱਢ ਕੇ ਤੁਰੇ। ਚਲੋ ਮਿਲਦੇ ਆ ਜੀ ਅੱਗੇ। ਹੂੰ ਭਰੀ ਕਰਦੇ ਥੋੜਾ ਥੱਲੇ ਨੂੰ। ਵੀ ਮਾਲ ਪਾਉਂਦਾ ਠੋਕ ਕੇ, ਟਰਾਲੀ ਆਈ ਆ ਦਬਦੀ, ਦੇਖ ਲਓ। ਮਾਲ ਭੈਣ ਹੈ ਵੀ ਬਹੁਤ।
ਚੱਲ ਵੀ ਸ਼ੇਰਾ, ਹੋ ਜਾ ਕਾਇਮ। ਕਿਹੜਾ ਕੂੜਾ ਗੇਰਾ ਚੱਲ ਇਹੀ ਲਾ ਲਾ। ਆਟੋਮੈਟਿਕ ਵਹੀਕਲ ਨੇ ਲੈ ਆ ਨਜ਼ਾਰਾ ਸਾਲਾ ਆਟੋਮੈਟਿਕ ਜਿਹਦਾ। ਚਲੋ ਮਿਲਦੇ ਆ ਅੱਗੇ ਤੁਹਾਨੂੰ। ਇੱਕ ਫੁੱਟ ਡੂੰਘਾ ਹੋਊ ਸਾਲਾ, ਪੰਜ ਫੁੱਟ ਹਨਾ। ਲਓ ਜੀ, ਪਚਿੱਕੜ ਫਸੀ ਜਾਂਦਾ ਭੈਣ ਦਾ ਯਾਰ, ਲੱਗ ਗਿਆ ਥੱਲੇ ਜਮੀ ਲੈ, ਥੱਲੇ ਹੀ ਲੱਗ ਗਿਆ ਬੈਟਰੀ ਬਾਕਸ। ਹੱਥ ਨਾਲ ਕੋਲੋਂ ਜੇ ਕੱਢਦੇ ਮੂਹਰੋਂ ਮੂਹਰੋਂ। ਹਾਂ, ਮਾੜੀ ਡੂੰਘੀ ਕਰਦੇ ਟਾਇਰਾਂ ਦੇ ਮੂਹਰੋਂ ਡੂੰਘਾ, ਕਹੀ ਨਾ ਖਿੱਚਦੀ ਹੁਣ ਡੂੰਘਾ ਕਰਕੇ। ਚੱਲ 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 ਚੱਲ, ਉਹ ਲੈ ਗਿਆ ਲੈ ਗਿਆ ਲੈ ਗਿਆ। ਚੱਲ ਚੱਲ ਚੱਲ, ਥੱਲੇ ਲੱਗ ਗਿਆ। ਚੱਲ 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 ਸ਼ੇਰਾ ਚੱਲ, ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ। ਆ।
ਲਓ ਜੀ, ਕਹਿੰਦੇ ਸਵਰਾਜ ਫਸ ਗਿਆ ਸੀਗਾ ਆਪਣਾ, ਤੇ ਮੈਂ ਟਰਾਲੀ ਸਣੀ ਟੋਚਨ ਪਾ ਲਓ। ਟਰਾਲੀ ਸਣੀ ਟੋਚਨ ਪਾ ਕੇ ਕੱਢਤੀ। ਇਹ ਲਓ ਜੀ, ਇਹ ਨਾ ਨਾ ਪੁੱਤ ਨਾ। ਚਲੋ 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 ਚਲੋ। ਯਾਰ ਇੱਕ ਵੀ ਕਹਿੰਦੇ ਖੁੱਲ ਗਿਆ ਟਰਾਲੀ ਦਾ। ਮਾਮਾ ਜੀ, ਝਟਕਾ ਲਵਾ ਦਿਓ ਇੱਕ। ਚਲੋ ਜੀ, ਡੀ ਟੋਚਨ।
ਚੌਥੇ ਵੀਡੀਓ ਦੇ ਟੋਚਨ
<laughs>
ਉਹਦਾ ਬਹੁਤ ਸੋਹਣਾ ਕੰਮ ਹੋਇਆ ਜੀ।
ਡੀਏ ਟੋਚਨ ਮਾਮਾ ਕੱਢਦਾ ਗਾਲਾਂ, ਇਹ ਸਾਲੇ ਹੋਏ ਆ ਟੋਚਨ ਦੇ। ਤੇ ਲਓ ਜੀ।
ਲੋ ਜੀ, ਆ ਤਾਂ ਕਰਤਾ ਖਾਲੀ, ਹਜੇ ਇਹਨੂੰ ਡੂੰਘਾ ਕਰ ਰਹੇ ਆ ਥੱਲੇ ਵਾਲੇ ਲੜਿਆ ਹੋਇਆ ਉਹ ਕੱਢ ਰਹੇ ਆ। ਜੌਂਡੀਅਰ ਆਪਣਾ ਉਹ ਖੜਾ। ਰਿਓ ਪੂਰਾ ਵਧੀਆ ਨਿਕਲਿਆ ਜੀ, ਇੱਕ ਨੰਬਰ। ਲੋ ਜੀ, ਦੇਖ ਲਓ, ਇੰਨਾ ਡੂੰਘਾ ਟੋਆ ਪਾਤਾ,
ਹੁਣ ਕਰੂ ਸਾਫ ਪੂਰਾ।
ਇੰਨਾ ਰਿਓ ਨਿਕਲ ਗਿਆ। ਲਓ ਜੀ, ਮੇਨ ਰੋਡ ਕਰਤਾ ਜੀ ਆਮ। ਹੁਣ ਇੱਥੇ ਲੱਕੜਾਂ ਚੱਕਣ ਲੱਗੇ ਆ। ਮੇਨ ਰੋਡ ਆ ਜਮੀ ਕਰਤਾ ਜੀ ਜਾਮ, ਬੋਡੀ ਟ੍ਰੈਫਿਕ ਆ ਸਾਲੀ ਉਰੇ। ਚਲੋ ਮਿਲਦੇ ਆ ਅੱਗੇ।